ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਖਰੌੜੇ ਵਿੱਚ ਨਗਰ ਕੀਰਤਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਰ ਪ੍ਰਕਾਸ਼ ਪੁਰਬ ਨੂੰ ਸਮ- ਸਮਰਪਿਤ। ਆਪਾਂ ਪਾਲਕੀ ਸਾਹਿਬ ਦੀ ਤਿਆਰੀ ਕਰ ਰਹੇ ਹਾਂ। ਫ- ਪਹਿਲਾਂ ਫੁੱਲ ਲੈ ਕੇ ਆਏ ਸੀ, ਹੁਣ ਸਜਾ ਰਹੇ ਹਾਂ। ਟਰੈਕਟਰ ਪਹੁੰਚੇ ਹੋਏ ਨੇ, ਆਜੋ ਕਰਦੇ ਹੁਣ ਆਪਾਂ ਤਿਆਰੀ। ਲਓ ਜੀ, ਪਾਲਕੀ ਸਾਹਿਬ ਆਪਣੇ ਨਗਰ ਕੀਰਤਨ ਆਰੰਭ ਹੋਣ ਨੂੰ ਤਿਆਰ ਹੈ। ਪਾਲਕੀ ਸਾਹਿਬ ਸਜ ਚੁੱਕੇ ਨੇ।
ਵਾਹਿਗੁਰੂ ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਪਾਵਨ ਪਵਿੱਤਰ ਸਰੂਪ ਪਾਲਕੀ ਸਾਹਿਬ ਵਿਖੇ ਲੈ ਕੇ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਗੁਰੂ ਨਾਨਕ ਦੇਵ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਚੁੱਕਿਆ ਤੇ ਤਿੰਨ ਪਿੰਡਾਂ 'ਚ ਜਾਣਾ, ਆਪਣੇ ਨਾਲ ਪਿੰਡ ਰਾਈ ਮਾਜਰਾ ਤੇ ਅੱਗੇ ਵੀਪਰ।
ਸੁਣੀ ਪੁਕਾਰ ਦਾਤਾਰ ਪ੍ਰਭ।
ਆਹੀ ਅੱਗੇ।
ਸਤਿ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਹੁੰਚ ਗਏ ਪਿੰਡ ਰਾਈ ਮਾਜਰੇ। ਇੱਥੇ ਚਾਹ ਦਾ ਲੰਗਰ ਹੈ, ਨਾਲ ਜਲ ਦਾ। ਸੈੱਟ ਜਿਹਾ ਕਰਦੇ।
ਰਾਈ ਮਾਜਰਾ ਦੀ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੇ ਗ੍ਰੰਥੀ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀ, ਬੀਬੀ ਬਲਜਿੰਦਰ ਕੌਰ ਜੀ, ਜਿਨ੍ਹਾਂ ਤੇ ਸਤਿਗੁਰਾਂ ਦੀ ਬੜੀ ਅਪਾਰ ਕਿਰਪਾ ਹੈ, ਉਹ ਆਪ ਵੀ ਜੁੜੇ ਹੋਏ ਤੇ ਹੋਰਨਾਂ ਨੂੰ ਵੀ ਸੰਗਤ ਨੂੰ ਬੱਚਿਆਂ ਨੂੰ ਜੋੜਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਗਰ ਨਿਵਾਸੀ ਪਿੰਡ ਰਾਈ ਮਾਜਰਾ ਦੀ ਸਮੂਹ ਸੰਗਤ ਦਾ।
ਪਹੁੰਚ ਗਏ ਆਪਾਂ ਪਿੰਡ ਬੀਬੀਪੁਰ।
ਲਓ ਜੀ, ਪਿੰਡ ਬੀਪਰ ਪਹੁੰਚ ਗਏ, ਲੰਗਰ ਪ੍ਰਸ਼ਾਦਾ ਛਕ ਲਿਆ ਨਗਰ ਕੀਰਤਨ ਨੇ, ਹੁਣ ਸਮਾਪਤੀ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਦੀ ਹੋ ਗਈ ਸਮਾਪਤੀ। ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋਈ ਤਾਂ ਮਾਫੀ।